ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਤੇ ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਵੱਖਰੇ ਜਿਹੇ ਡਿਜ਼ਾਈਨ ਔਰ ਨਿਊ ਡਿਜ਼ਾਈਨ ਲੈ ਕੇ ਆਏ ਹਾਂ। ਜਿਵੇਂ ਕਿ ਸਾਰਿਆਂ ਦੀ ਬਹੁਤ ਸਾਰਾ ਟਾਈਮ ਹੋ ਗਿਆ ਆਪਾਂ ਨੂੰ ਥੋੜ੍ਹਾ ਜਿਹਾ ਆਪਾਂ ਵੀਡੀਓ ਨਹੀਂ ਪਾ ਰਹੇ, ਸੋ ਵੈਡਿੰਗ ਹੋਣ ਕਰਕੇ। ਸੋ ਆਪਾਂ ਹੁਣ ਤੁਹਾਨੂੰ ਬਿਲਕੁਲ ਨਿਊ ਡਿਜ਼ਾਈਨ ਦੇਵਾਂਗੇ। ਸੋ ਜਿਵੇਂ ਅੱਜ ਵਾਲੇ ਸੂਟਸ ਹੈਗੇ ਜਿਹੜੇ ਬਿਲਕੁਲ ਡਿਫਰੈਂਟ ਤੇ ਬਿਲਕੁਲ ਨਿਊ ਡਿਜ਼ਾਈਨ ਹੈਗੇ ਆ, ਹੈਵੀ ਹੈ, ਵੈਡਿੰਗ ਵੀਅਰ ਹੈ, ਵਰੀ 'ਚ ਵੀ ਲਾ ਸਕਦੇ ਹੋ ਤੁਸੀਂ। ਸੋ ਇਹ ਜਿਹੜਾ ਸੂਟ ਬਣਿਆ ਹੋਇਆ ਜੀ ਪਿਓਰ ਤੇ ਬਣਿਆ ਹੋਇਆ। ਅਗਰ ਤੁਸੀਂ ਸਕਰੀਨਸ਼ਾਟ ਭੇਜ ਕੇ ਉਹਨੂੰ ਪ੍ਰਾਈਸ ਪੁੱਛੋਗੇ ਤਾਂ ਆਪਾਂ ਤੁਹਾਨੂੰ ਪ੍ਰਾਈਸ ਜਿਹੜਾ ਪਿਓਰ ਤੇ ਹੀ ਮੈਂਸ਼ਨ ਕਰਾਂਗੇ। ਸੋ ਅਗਰ ਸੈਮੀ ਤੇ ਬਣਾਉਣਾ ਤਾਂ ਤੁਸੀਂ ਉਹਦਾ ਪੁੱਛ ਸਕਦੇ ਹੋ, ਕਿਉਂਕਿ ਸਟੱਫ ਦਾ ਥੋੜ੍ਹਾ ਜ਼ਿਆਦਾ ਫਰਕ ਨਹੀਂ ਹੁੰਦਾ, ਥੋੜ੍ਹਾ ਹੀ ਜਿਹੜਾ ਫਰਕ ਹੁੰਦਾ। ਸੋ ਇਹ ਜਿਹੜਾ ਪੀਸ ਹੈਗਾ ਬਹੁਤ ਹੀ ਪਿਆਰਾ ਬਣਿਆ ਹੋਇਆ ਤੇ ਬਹੁਤ ਹੀ ਪਿਆਰਾ ਕਲਰ ਕੰਬੀਨੇਸ਼ਨ ਹੈ, ਤੁਸੀਂ ਦੇਖ ਸਕਦੇ ਹੋ ਜਿਵੇਂ ਐਂਟੀਕ ਨਾਲ ਆਪਾਂ ਕੰਮ ਕੀਤਾ ਹੋਇਆ ਤੇ ਬਹੁਤ ਹੀ ਪਿਆਰਾ ਜਿਹੜਾ ਇਹਦਾ ਕੰਟਰਾਸਟ ਆਪਾਂ ਪੈਚ ਦਿੱਤਾ ਹੋਇਆ ਸਾਈਡਸ ਤੇ। ਸੋ ਇਹ ਲਾਈਟ ਹੋਣ ਦੇ ਨਾਲ ਨਾਲ ਜਿਹੜਾ ਬ੍ਰਾਈਟ ਲੁੱਕ ਵੀ ਦੇ ਰਿਹਾ ਔਰ ਬਹੁਤ ਹੀ ਹੈਵੀ ਲੁੱਕ ਹੈ ਜੀ ਇਹਦੀ। ਇਹ ਦੇਖੋ ਨੀਚੇ ਬਾਰਡਰ ਹੈ, ਸਾਈਡਸ ਤੇ ਆਪਾਂ ਜਿਹੜੇ ਪੈਚ ਮੈਂਸ਼ਨ ਕੀਤੇ ਹੋਏ ਆ ਉਹਨਾਂ ਤੇ ਵੀ ਵਰਕ ਕੀਤਾ ਹੋਇਆ ਪ੍ਰੋਪਰ, ਵਿੱਚ ਜਿਹੜੀ ਬੂਟੀ ਹੈਗੀ ਆ। ਔਰ ਇਹਦਾ ਜਿਹੜਾ ਗਲਾ ਹੈਗਾ ਇਹ ਵੀ ਬਹੁਤ ਹੀ ਜ਼ਿਆਦਾ ਲੈਂਥੀ ਹੈ। ਸੋ ਕਾਫੀ ਵੱਡਾ, ਜਿਵੇਂ ਅੱਜ ਕੱਲ੍ਹ ਪਾਕਿਸਤਾਨੀ ਸੂਟਸ ਦੇ ਨਾਲ ਚੱਲਦਾ ਹੈਗਾ ਗਲਾ ਤੇ ਬਾਜੂ ਹੈ ਜਿਹੜੀਆਂ ਥੋੜ੍ਹੀਆਂ ਬਰੋਡ ਚੱਲਦੀਆਂ ਹੈਗੀਆਂ, ਸੋ ਉਸ ਟਾਈਪ ਦੀ ਇਹ ਅੰਬਰੇਲਾ ਕੱਟ ਹੈ ਜਿਹੜੀ ਬਾਜੂ ਹੈ। ਸੋ ਬਾਜੂ ਤੇ ਵੀ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਸੋ ਇੱਕ ਸੂਟ ਦੇ ਘੇਰੇ ਜਿੰਨਾ ਵਰਕ ਹੈ ਜਿਹੜਾ ਅਸੀਂ ਬਾਜੂ ਤੇ ਕੀਤਾ ਹੋਇਆ, ਵੀਹ ਇੰਚ ਦੀ ਜਿਹੜੀ ਬਾਜੂ ਦੀ ਲੰਬਾਈ ਹੈ, ਕਿਉਂਕਿ ਇਹ ਜਿਹੜੇ ਜ਼ਿਆਦਾ ਲੈਂਥ ਵਾਲੀਆਂ ਬਾਜੂ ਚੱਲਦੀਆਂ, ਔਰ ਵੀਹ ਹੀ ਇਹਦਾ ਅਸੀਂ ਬਰੋਡ ਕੀਤਾ ਹੋਇਆ। ਸੋ ਇਹ ਬਹੁਤ ਹੀ ਜਿਹੜਾ ਵਰਕ ਹੈਗਾ ਬਾਜੂ ਤੇ ਹੋ ਜਾਂਦਾ। ਸੋ ਉਹਦੇ ਨਾਲ ਜਿਵੇਂ ਇਹ ਵਰਕ ਜ਼ਿਆਦਾ ਹੋਊਗਾ, ਸੋ ਪ੍ਰਾਈਜ਼ ਵੀ ਜਿਹੜਾ ਉਸ ਤਰ੍ਹਾਂ ਹੀ ਹੋ ਜਾਂਦਾ ਇਸ ਤਰ੍ਹਾਂ। ਸੋ ਦੇਖੋ ਤੁਸੀਂ, ਬਹੁਤ ਹੀ ਹੈਵੀ ਹੈ ਜਿਹੜੇ ਇਹ ਬਾਜੂ ਤੇ ਕਲਰ ਕੰਬੀਨੇਸ਼ਨ ਦੇਖੋ ਤੁਸੀਂ। ਔਰ ਆਪਣਾ ਇੰਸਟਾ ਦੇ ਵਿੱਚ ਉੱਪਰ ਪੇਜ ਹੈਗਾ ਜੀ ਯੂਨੀਕ ਕ੍ਰੀਏਸ਼ਨ ਬੁਟੀਕ ਦੇ ਨਾਮ ਤੇ, ਉੱਥੇ ਆਪਾਂ ਇਹਦੀ ਜਿਹੜੀ ਵੀਅਰ ਕਰਕੇ ਰੀਲ ਵੀ ਪਾਈ ਹੋਈ ਆ। ਸੋ ਤੁਸੀਂ ਉੱਥੇ ਜਾ ਕੇ ਉਹ ਵੀ ਚੈੱਕ ਕਰ ਸਕਦੇ ਹੋ। ਆਪਣਾ ਲਿੰਕ ਹੈ ਜਿਹੜਾ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਹੋਊਗਾ। ਸੋ ਇਸ ਤਰ੍ਹਾਂ ਆਪਾਂ ਬੈਕ ਤੇ ਇਹਨੂੰ ਵਰਕ ਕੀਤਾ ਹੋਇਆ ਜੀ। ਬਿਲਕੁਲ ਛੋਟੀ ਲਾਈਨ ਜਿਹੜੀ ਨੀਚੇ ਪਾਈ ਹੋਈ ਹੈ ਬਾਰਡਰ ਤੇ, ਸਾਈਡਸ ਤੇ ਵੀ ਹੈਵੀ ਹੈ ਔਰ ਸਾਰੀ ਬੂਟੀ ਹੈ ਜਿਹੜੀ ਦਬਕੇ ਔਰ ਕੱਟ ਦਾਣੇ ਦੀ ਬਣੀ ਹੋਈ ਹੈ, ਵਿੱਚੇ ਮੋਤੀ ਲੱਗਿਆ ਹੋਇਆ ਐਂਟੀਕ। ਸੋ ਆਪਣੇ ਆਪ ਦੇ ਵਿੱਚ ਇਹ ਜਿਹੜਾ ਸੂਟ ਹੈਗਾ ਬਹੁਤ ਹੀ ਗ੍ਰੇਸਫੁਲੀ ਤੇ ਇੱਕ ਜਿਹੜੀ ਹੈਵੀ ਵੈਡਿੰਗ ਵਾਲੀ ਜਿਹੜੀ ਲੁੱਕ ਦਿੰਦਾ। ਅਗਰ ਤੁਸੀਂ ਕਿਸੇ ਮੇਨ ਫੰਕਸ਼ਨ ਤੇ ਪਾਉਣਾ ਚਾਹ ਰਹੇ ਹੋ ਜਾਂ ਆਪਣੀ ਵੈਡਿੰਗ ਲਈ, ਵਰੀ ਲਈ ਸੂਟ ਬਣਾਉਣਾ ਚਾਹ ਰਹੇ ਹੋ ਤਾਂ ਤੁਸੀਂ ਇਹ ਸੂਟ ਹੈ ਜਿਹੜਾ ਟਰਾਈ ਕਰ ਸਕਦੇ ਹੋ। ਇਹਦੇ ਜਿਹੜੇ ਆਪਾਂ ਬਾਟਮ ਦੇ ਉੱਪਰ ਹੈ ਜਿਵੇਂ ਸਟ੍ਰੇਟ ਸਲਵਾਰ ਹੈ ਜੀ, ਪੌਂਚੇ ਤੇ ਆਪਾਂ ਸਿਰਫ ਇੰਨਾ ਹੀ ਦਿੱਤਾ ਹੋਇਆ, ਕਿਉਂਕਿ ਆਲਰੇਡੀ ਜਿਹੜਾ ਸ਼ਰਟ ਹੈਗਾ ਕਾਫੀ ਹੈਵੀ ਹੋ ਜਾਂਦਾ। ਸੋ ਤੁਸੀਂ ਬਾਟਮ ਤੇ ਥੋੜ੍ਹਾ ਜਿਹਾ ਸਿਰਫ ਫਿਨਿਸ਼ਿੰਗ ਹੀ ਦੇ ਸਕਦੇ ਹੋ ਔਰ ਲਾਈਟ ਕਲਰ ਦੀ ਜਿਵੇਂ ਆਪਾਂ ਬਾਟਮ ਕੀਤੀ ਹੋਈ ਹੈ।
ਸੋ ਇਹਦਾ ਦੁਪੱਟਾ ਹੈਗਾ ਜੀ ਜਿਹੜਾ, ਦੁਪੱਟਾ ਵੀ ਆਪਾਂ ਬਹੁਤ ਸੋਹਣਾ ਰੈਡੀ ਕੀਤਾ ਹੋਇਆ। ਇਸ ਤਰ੍ਹਾਂ ਔਰਗੈਂਜ਼ਾ ਦਾ ਦੁਪੱਟਾ ਹੈ ਜੀ, ਔਰ ਇਹਦੇ ਵਿੱਚ ਆਪਾਂ ਜਿਹੜਾ ਸੈਂਟਰ ਪੈਨਲ ਹੈਗਾ ਡਾਰਕ ਕੀਤਾ ਹੋਇਆ, ਸਾਈਡਸ ਤੇ ਲਾਈਟ ਕੀਤਾ ਹੋਇਆ, ਕਿਉਂਕਿ ਮੈਨੂੰ ਜਿਹੜਾ ਥੋੜ੍ਹਾ ਡਾਰਕ ਕਲਰ ਇੰਨਾ ਪਸੰਦ ਨਹੀਂ ਹੈਗਾ। ਸੋ ਤੁਸੀਂ ਦੋਨੇ ਡਾਰਕ ਕਰਕੇ ਲਾਈਟ ਸੈਂਟਰ ਦੇ ਵਿੱਚ ਵੀ ਰੱਖ ਸਕਦੇ ਹੋ। ਔਰ ਇਸ ਤਰ੍ਹਾਂ ਆਪਾਂ ਇਹਨੂੰ ਫਿਨਿਸ਼ਿੰਗ ਪੱਟੀ ਵੀ ਦਿੱਤੀ ਹੋਈ ਹੈ ਨੀਚੇ ਬਰੋਕੇਟ ਦੀ, ਔਰ ਉੱਪਰ ਹੈ ਜਿਹੜਾ ਲੇਸ ਦਿੱਤੀ ਹੋਈ ਹੈ, ਸੋ ਚੰਪਾ ਦਿੱਤੀ ਹੋਈ ਹੈ। ਸੋ ਬਹੁਤ ਹੀ ਪਿਆਰੀ ਫਿਨਿਸ਼ਿੰਗ ਹੈ। ਉੱਪਰ ਇਹਦੇ ਜਿਹੜੇ ਸਾਰੇ ਦੁਪੱਟੇ ਦੇ ਉੱਪਰ ਵਰਕ ਹੈਗਾ। ਸੋ ਮੈਂ ਤੁਹਾਨੂੰ ਇੱਕ ਇੱਕ ਚੀਜ਼ ਜਿਹੜੀ ਦਿਖਾ ਰਹੀ ਹਾਂ। ਔਰ ਇਹ ਜਿਹੜਾ ਸੂਟ ਹੈਗਾ, ਇਹਦਾ ਕਲਰ ਕੰਬੀਨੇਸ਼ਨ ਅਤੇ ਸੂਟ ਹੈ ਜਿਹੜਾ ਬਹੁਤ ਹੀ ਪਿਆਰਾ ਹੈ, ਤਾਂ ਸੇਮ ਵੀਡੀਓ ਦੇ ਵਿੱਚ ਵੈਸੇ ਆ ਵੀ ਰਿਹਾ। ਔਰ ਅਗਰ ਤੁਸੀਂ ਹੋਰ ਵੀ ਧਿਆਨ ਨਾਲ ਦੇਖਣਾ ਚਾਹੁੰਦੇ ਹੋ ਤਾਂ ਆਪਣਾ ਯੂਨੀਕ ਕ੍ਰੀਏਸ਼ਨ ਬੁਟੀਕ ਦੇ ਪੇਜ ਤੇ ਜਾ ਕੇ ਤੁਸੀਂ ਇਹਦੀ ਵੀਅਰ ਕੀਤੀ ਹੋਈ ਦੀ ਲੁੱਕ ਵੀ ਜਿਹੜੀ ਦੇਖ ਸਕਦੇ ਹੋ, ਤਾਂ ਜੋ ਜਿਹੜਾ ਆਪਾਂ ਨੂੰ ਥੋੜ੍ਹਾ ਜਿਹਾ ਉੱਥੇ ਜ਼ਿਆਦਾ ਵੀਅਰ ਕੀਤਿਆਂ ਦਾ ਪਤਾ ਚੱਲ ਜਾਂਦਾ। ਸੋ ਇਹ ਸੀਗਾ ਜੀ ਹੈਵੀ ਸੂਟਸ। ਔਰ ਨੈਕਸਟ ਹੈਗਾ ਜੀ, ਇਹ ਵੀ ਵੈਡਿੰਗ ਵੀਅਰ ਹੀ ਸੂਟ ਹੈ, ਮਹਿੰਦੀ ਸ਼ੇਡ ਦੇ ਉੱਪਰ ਹੈ। ਉਹ ਜਿਹੜਾ ਸੂਟ ਫਰਸਟ ਦਿਖਾਇਆ ਜੀ, ਇਹ ਆਰਡਰ ਤੇ ਬਣੇਗਾ। ਆਰਡਰ ਦੀ ਟਾਈਮਿੰਗ ਅਗਰ ਇੱਕ ਸੂਟ ਦਿੰਦੇ ਹੋ ਤਾਂ ਟਵੰਟੀ ਡੇਜ਼ ਹੈ ਹੈਂਡ ਵਰਕ ਦੇ ਸੂਟ ਦੀ। ਸੋ ਅਗਰ ਤੁਹਾਡੇ ਸੂਟਸ ਜ਼ਿਆਦਾ ਹੈਗੇ ਆ, ਸੋ ਉਸ ਦੇ ਅਕੋਰਡਿੰਗ ਹੈ ਜਿਹੜੀ ਆਪਣੀ ਟਾਈਮਿੰਗ ਚੱਲ ਰਹੀ ਹੈ, ਕਿਉਂਕਿ ਰਸ਼ ਆ ਜਿਹੜਾ ਆਲਰੇਡੀ ਫੰਕਸ਼ਨਸ ਕਰਕੇ ਕਾਫੀ ਹੈ। ਸੋ ਉਹਦੇ ਅਕੋਰਡਿੰਗ ਆਪਾਂ ਬੁਕਿੰਗ ਕਰ ਰਹੇ ਹੈਗੇ ਆ। ਫਿਫਟੀਨ ਟੂ ਟਵੰਟੀ ਡੇਜ਼ ਦੇ ਵਿੱਚ ਅਗਰ ਤੁਸੀਂ ਵਨ ਸੂਟ ਬਣਾਉਣਾ ਹੈਂਡ ਵਰਕ ਵਾਲਾ, ਸੋ ਆਪਾਂ ਜਿਹੜਾ ਤੁਹਾਡਾ ਕੰਪਲੀਟ ਕਰ ਦਾਂਗੇ। ਇਹ ਸੂਟ ਹੈ ਜਿਹੜਾ ਇਹ ਆਪਣੇ ਕੋਲੇ ਰੈਡੀ ਹੈ ਜੀ, ਜਾਰਜਟ ਦੇ ਉੱਪਰ ਬਣਿਆ ਹੋਇਆ। ਇਸ ਤਰ੍ਹਾਂ ਮਹਿੰਦੀ ਸ਼ੇਡ ਆ, ਫਰੰਟ ਸਾਰਾ ਹੈਵੀ ਹੈ ਇਹਦੇ ਉੱਪਰ। ਇਹ ਦੇਖੋ ਦਬਕੇ ਦਾ, ਔਰ ਬਹੁਤ ਹੀ ਸ਼ਾਈਨ ਜਿਹੜਾ ਕੱਟਦਾਨਾ ਲੱਗਿਆ ਹੋਇਆ, ਬਹੁਤ ਹੀ ਅੱਛਾ ਮਟੀਰੀਅਲ ਲੱਗਿਆ ਹੋਇਆ। ਸੋ ਇਹ ਆਪਣੇ ਕੋਲੇ ਰੈਡੀ ਹੈ। ਇਹ ਤੁਸੀਂ ਐਜ਼ it is ਵੀ ਮੰਗਵਾ ਸਕਦੇ ਹੋ, ਓਨਲੀ ਸੂਟ ਵੀ ਮੰਗਵਾ ਸਕਦੇ ਹੋ। ਅਗਰ ਤੁਸੀਂ ਦੁਪੱਟਾ ਰੈਡੀ ਕਰਵਾਉਣਾ ਤਾਂ ਦੁਪੱਟਾ ਰੈਡੀ ਵੀ ਕਰਵਾ ਸਕਦੇ ਹੋ। ਸੋ ਆਪਾਂ ਇਹਦੀਆਂ ਬਾਜੂ ਤੁਹਾਨੂੰ ਦਿਖਾਉਣੇ ਆ। ਸੋ ਬਾਜੂ ਵੀ ਇਸ ਤਰ੍ਹਾਂ, ਜਿਸ ਤਰ੍ਹਾਂ ਹੈਵੀ ਬਾਜੂ ਬਣੀਆਂ ਹੋਈਆਂ। ਸੋ ਇਹ ਤੁਸੀਂ ਆਪਣੇ ਜੇ ਅਗਰ ਤੁਸੀਂ ਆਰਡਰ ਆਪਣੇ ਕੋਲੇ ਦਿੱਤਾ ਹੋਇਆ, ਕਿਉਂਕਿ ਆਲਰੇਡੀ ਆਪਣੇ ਕੋਲੇ ਬਹੁਤ ਸਾਰੇ ਆਰਡਰ ਆ ਜਿਹੜੇ ਚੱਲ ਰਹੇ ਹੈਗੇ ਆ, ਅਗਰ ਤੁਸੀਂ ਆਰਡਰ ਦਿੱਤਾ ਵੀ ਹੋਇਆ ਤਾਂ ਵੀ ਤੁਸੀਂ ਉਹ ਸੂਟ ਉਹਦੇ ਵਿੱਚ ਸੂਟ ਆ ਜਿਹੜਾ ਮੈਂਸ਼ਨ ਕਰ ਸਕਦੇ ਹੋ। ਸੋ ਇਹ ਸੂਟ ਰੈਡੀ ਹੈ ਜੀ, ਇਹ ਵੀ ਸੂਟ ਰੈਡੀ ਹੈਗਾ, ਕਿਉਂਕਿ ਆਪਣੇ ਕੋਲੇ ਬਹੁਤ ਸਾਰੇ ਜਿਵੇਂ ਮੈਸੇਜਿਸ ਆਏ ਹੁੰਦੇ ਆ ਕਿ ਤੁਸੀਂ ਜਿਹੜੇ ਰੈਡੀ ਸੂਟਸ ਦੇ ਪਿਕਚਰਸ ਪਾਓ, ਸੋ ਉਹ ਪੋਸੀਬਲ ਨਹੀਂ ਹੁੰਦਾ, ਕਿਉਂਕਿ ਬਹੁਤ ਸਾਰੇ ਮੈਸੇਜਿਸ ਹੁੰਦੇ ਆ ਅਤੇ ਸਾਨੂੰ ਪਤਾ ਵੀ ਨਹੀਂ ਚੱਲਦਾ ਕਿ ਕਿਹੜੇ ਕਸਟਮਰ ਦੀ ਡਿਮਾਂਡ ਸੀ। ਸੋ ਇਹ ਸੀ ਗ੍ਰੀਨ ਹੈ ਜੀ, ਇਹ ਵੀ ਜਾਰਜਟ ਹੈ, ਜਿਵੇਂ ਕਿ ਇਸੇ ਮੰਥ ਤੋਂ ਹੀ ਜਿਵੇਂ ਹੁਣ ਜਾਰਜਟ ਆ ਜਿਹੜੀ ਆਪਾਂ ਵੀਅਰ ਕਰਨ ਲੱਗ ਜਾਂਦੇ ਹਾਂ। ਸੋ ਆਰੀ ਵੇ ਥਰੈਡ ਐਮਬਰਾਇਡਰੀ ਕੀਤੀ ਹੋਈ ਹੈ। ਸੋ ਬਹੁਤ ਹੀ ਪਿਆਰੇ ਸੂਟਸ ਹੈ ਜੀ, ਥਰੈਡ ਹੈ ਔਰ ਨਾਲ ਮੁਕੈਸ਼ ਦਾ ਟੱਚ ਦਿੱਤਾ ਹੋਇਆ। ਇਹ ਦੇਖੋ ਉੱਪਰ ਤੱਕ, ਔਰ ਇਹਦੇ ਨਾਲ ਜਿਹੜਾ ਦੁਪੱਟਾ ਹੈਗਾ ਇਹ ਵੀ ਆਪਾਂ ਕਾਫੀ ਇਹ ਦੇਖੋ, ਸਾਰਾ ਫੋਰ ਸਾਈਡ ਕੱਟ ਵਰਕ ਹੈ ਜੀ। ਜਿਹੜਾ ਸੈਂਟਰ ਪੈਨਲ ਹੈਗਾ, ਇਸ ਤਰ੍ਹਾਂ ਸਾਰਾ ਜਿਹੜਾ ਦੂਸਰੀ ਕਾਰਨਰ ਤੱਕ ਹੈ ਜਿਹੜਾ ਇਹ ਬਣਿਆ ਹੋਇਆ ਸੈਂਟਰ ਸੈਂਟਰ ਦੇ ਵਿੱਚ। ਇਹਦੇ ਵਿੱਚ ਆਰੀ ਮਸ਼ੀਨ ਵਰਕ ਹੈ, ਸਾਈਡਸ ਤੇ ਮੁਕੈਸ਼ ਵਰਕ ਦਿੱਤਾ ਹੋਇਆ। ਸੋ ਕਾਫੀ ਹੈਵੀ ਲੁੱਕ ਦੇਗਾ ਅਗਰ ਤੁਸੀਂ ਇਹਨੂੰ ਵੀਅਰ ਕਰੋਗੇ। ਸੋ ਇਹ ਵੀ ਜਿਹੜਾ ਸੂਟ ਹੈਗਾ ਬਹੁਤ ਹੀ ਪਿਆਰਾ ਹੈ। ਸੋ ਤੁਸੀਂ ਇਹ ਵੀ ਬਾਈ ਕਰ ਸਕਦੇ ਹੋ। ਇਹਨਾਂ ਦੀ ਆਪਾਂ ਜਿਵੇਂ ਫ੍ਰੀ ਆਫ ਲੈਂਥ ਹੀ ਬਣਾਉਣੇ ਹੈਗੇ ਆ, ਪੰਤਾਲੀ ਟੂ ਤੇਈ ਘੇਰਾ ਚੌਵੀ ਤੱਕ ਵੀ ਬਣ ਜਾਏਗਾ।